ਸਤਿ ਸ਼੍ਰੀ ਅਕਾਲ ਜੀ, ਆਪ ਸਭ ਦਾ YouTube channel ਤੇ ਸਵਾਗਤ ਹੈ। ਮੈਂ ਇੱਕ Instagram ਤੇ ਵੀਡੀਓ ਬਣਾਈ ਸੀ ਕਿ ਚਾਰ ਤਰ੍ਹਾਂ ਦੇ ਬੰਦਿਆਂ ਤੋਂ ਹਮੇਸ਼ਾ ਦੂਰ ਰਹਿਣਾ ਚਾਹੀਦਾ ਹੈ। ਉਹਦੇ ਵਿੱਚ ਮੈਨੂੰ ਕਈ ਮੁੰਡਿਆਂ ਤੇ ਕਈ ਭੈਣਾਂ ਵੱਲੋਂ ਇਹ ਪ੍ਰਸ਼ਨ ਪੁੱਛਿਆ ਗਿਆ ਕਿ ਜੇ ਫੈਮਿਲੀ ਮੈਂਬਰ ਦੇ ਵਿੱਚ ਹੀ ਕੋਈ ਇਸ ਤਰ੍ਹਾਂ ਦਾ ਪਰਸਨ ਹੋਵੇ ਤਾਂ ਫਿਰ ਇਨਸਾਨ ਕੀ ਕਰੇ ਤੇ ਕਿੱਥੇ ਜਾਵੇ। ਪਹਿਲਾਂ ਆਪਾਂ ਉਹ ਚਾਰ ਤਰ੍ਹਾਂ ਬੰਦਿਆਂ ਨੂੰ ਸਮਝਦੇ ਹਾਂ ਕਿ ਕਿੱਦਾਂ ਦੇ ਉਹ ਬੰਦੇ ਹੁੰਦੇ ਨੇ, ਕਿੱਦਾਂ ਦੀ ਉਹਨਾਂ ਦੀ ਬਿਰਤੀ ਹੁੰਦੀ ਹੈ, ਉਹਨਾਂ ਤੋਂ ਦੂਰ ਰਹਿਣਾ ਚਾਹੀਦਾ ਏ ਤੇ ਜੇ ਫੈਮਿਲੀ ਵਿੱਚ ਕੋਈ ਹੈਗਾ ਏ ਤਾਂ ਫਿਰ ਕੀਤਾ ਕੀ ਜਾਵੇ। ਸੋ ਪਹਿਲੀ ਜੋ ਮੈਂ ਗੱਲ ਕੀਤੀ ਸੀ ਕਿ ਪਹਿਲਾਂ ਤਰ੍ਹਾਂ ਦੇ ਇਨਸਾਨਾਂ ਤੋਂ ਦੂਰ ਰਹੋ ਜਿਹੜੇ ਮਨ ਕਰਕੇ, ਸੁਰਤ ਕਰਕੇ ਬਿਲਕੁਲ ਮੂਰਖ ਬਿਰਤੀ ਦੇ ਨੇ, ਜਿਹੜੇ ਧਾਰਮਿਕ ਗੱਲਾਂ ਤੇ ਜਾਂ ਧਰਮ ਦੀਆਂ ਗੱਲਾਂ ਤੇ, ਧਾਰਮਿਕ ਗ੍ਰੰਥਾਂ ਦੇ ਨਾਮ ਤੇ ਲੜਦੇ ਨੇ, ਬਹਿਸ ਕਰਦੇ ਨੇ। ਬਾਬਾ ਨਾਨਕ ਜੀ ਆਸਾ ਦੀ ਵਾਰ ਬਾਣੀ ਦੇ ਅੰਦਰ ਸਮਝਾਉਂਦੇ ਨੇ ਕਿ ਮੂਰਖੈ ਨਾਲ ਨਾ ਲੁੱਝੀਐ, ਕਿ ਮੂਰਖ ਇਨਸਾਨ ਦੇ ਨਾਲ ਕਦੇ ਵੀ ਲੁੱਝਣਾ ਨਹੀਂ ਚਾਹੀਦਾ, ਕਿਉਂਕਿ ਮੂਰਖ ਇਨਸਾਨ ਦਾ ਅਰਥ ਹੀ ਇਹ ਹੈ ਜਿਹਨੂੰ ਨਾ ਤੇ ਪ੍ਰੋਪਰ ਗਿਆਨ ਦਾ ਹੀ ਪਤਾ, ਨਾ ਪੂਰੇ ਗੱਲਾਂ ਦਾ ਹੀ ਪਤਾ, ਉਹ ਸਿਰਫ ਬਹਿਸਣ ਦਾ ਉਹਦਾ ਸੁਭਾਅ ਹੈ, ਬਹਿਸ ਕਰ ਸਕਦਾ ਹੈ, ਲੜਾਈ ਝਗੜਾ ਕਰ ਸਕਦਾ ਹੈ। ਤੇ ਜੇ ਤੁਸੀਂ ਵੱਡੇ ਪੱਧਰ ਤੇ ਦੇਖੋ ਕਦੇ ਟੈਲੀਵਿਜ਼ਨਾਂ ਤੇ ਡਿਬੇਟਸ ਹੁੰਦੀਆਂ, ਕਈ ਵਾਰ ਬਾਹਰੀ ਤੌਰ ਤੇ ਧਾਰਮਿਕ ਲੋਕ ਇੱਕ ਦੂਜੇ ਨਾਲ ਲੜਦੇ ਵੇਖੇ ਜਾ ਸਕਦੇ ਨੇ, ਝਗੜਦੇ ਵੇਖੇ ਜਾ ਸਕਦੇ ਨੇ। ਉਹ ਧਰਮ ਦੇ ਨਾਮ ਤੇ ਲੜ ਰਹੇ ਨੇ, ਗ੍ਰੰਥਾਂ ਦੇ ਨਾਮ ਤੇ ਲੜ ਰਹੇ ਨੇ, ਪਰ ਉਹਨਾਂ ਨੂੰ ਗਿਆਨ ਕਿਸੇ ਗੱਲ ਦਾ ਨਹੀਂ ਹੁੰਦਾ, ਪਤਾ ਉਹਨਾਂ ਨੂੰ ਉਹਦੇ ਬਾਰੇ ਕੁਝ ਵੀ ਨਹੀਂ ਹੁੰਦਾ, ਪਰ ਫਿਰ ਵੀ ਉਹ ਝਗੜਦੇ ਨੇ, ਲੜਦੇ ਨੇ। ਇਸੇ ਕਰਕੇ ਗੁਰੂ ਪਾਤਸ਼ਾਹ ਨੇ ਕਿਹਾ, ਪੜ੍ਹ ਅੱਖਰ ਇਹੋ ਬੁੱਝੀਏ, ਮੂਰਖੈ ਨਾਲ ਨਾ ਲੁੱਝੀਏ। ਕਹਿੰਦੇ ਗਿਆਨ ਪੜ੍ਹ ਲੈਣ ਦਾ ਫਿਰ ਅਰਥ ਇਹੋ ਹੀ ਹੈ ਕਿ ਇਸ ਤਰ੍ਹਾਂ ਦੇ ਮਨੁੱਖਾਂ ਤੋਂ ਦੂਰ ਹੀ ਰਹੋ, ਕਿਉਂਕਿ ਉਹ ਮੂਰਖ ਬਿਰਤੀ ਦੇ ਨੇ, ਉਹਨਾਂ ਨੇ ਕਦੇ ਵੀ ਨਹੀਂ ਬਦਲਣਾ। ਤੇ ਦੂਜਾ ਗੁਰੂ ਪਾਤਸ਼ਾਹ ਨੇ ਕਿਹਾ, ਬਾਬਾ ਕਬੀਰ ਜੀ ਆਪਣੀ ਬਾਣੀ ਦੇ ਵਿੱਚ ਸਮਝਾਉਂਦੇ ਨੇ, ਕਬੀਰ ਸਾਕਤ ਸੰਗ ਨਾ ਕੀਜੀਏ, ਦੂਰ ਹੈ ਜਾਈਏ ਭਾਗ, ਬਾਸਣ ਕਾਰੋ ਪਰਸੀਏ, ਤੋ ਕਛ ਲਾਗੇ ਦਾਗ। ਸਾਕਤ ਦਾ ਅਰਥ ਹੁੰਦਾ ਹੈ ਜਿਹੜਾ ਮਨੁੱਖ ਰੱਬ ਦੇ ਨਾਲੋਂ ਟੁੱਟਿਆ ਹੋਇਆ, ਜਿਹਦਾ ਰੱਬ ਦੇ ਨਾਲ ਕੋਈ ਪ੍ਰੇਮ ਨਹੀਂ ਹੈਗਾ, ਪ੍ਰਮਾਤਮਾ ਦੇ ਨਾਲ ਕੋਈ ਪ੍ਰੇਮ ਨਹੀਂ ਹੈਗਾ। ਤੇ ਤੁਸੀਂ ਜੇ ਆਪਣੀ ਜ਼ਿੰਦਗੀ ਵਿੱਚ ਨਾ ਕਦੇ ਇਹ ਗੱਲ ਨੋਟ ਕਰੋ, ਜਿਹੜੇ ਬੰਦੇ ਰੱਬ ਦੇ ਨਾਲੋਂ ਟੁੱਟੇ ਹੁੰਦੇ ਨੇ, ਉਹ ਤੁਸੀਂ ਵੇਖਿਓ ਬਹੁਤ ਵਾਰ ਉਹ ਜਦੋਂ ਵੀ ਕੋਈ ਗੱਲ ਕਰਨਗੇ, ਭਾਵੇਂ ਪੋਜ਼ਿਟਿਵ ਮਾਹੌਲ ਹੋਵੇ, ਚੰਗਾ ਸੋਹਣਾ ਮਾਹੌਲ ਹੋਵੇ, ਭਾਵੇਂ ਉਹ ਧਾਰਮਿਕ ਸਥਾਨ ਤੇ ਖੜੇ ਹੋਣ, ਉਹਨਾਂ ਨੇ ਗੱਲ ਹਮੇਸ਼ਾ ਹੀ ਕੋਈ ਪੁੱਠੀ ਕਰਨੀ ਹੁੰਦੀ ਹੈ, ਕੋਈ ਨੈਗੇਟਿਵਿਟੀ ਦੀ ਗੱਲ। ਚੰਗੇ ਭਲੇ ਮਾਹੌਲ ਨੂੰ ਇਸ ਤਰ੍ਹਾਂ ਦੇ ਇਨਸਾਨ ਖਰਾਬ ਕਰ ਦਿੰਦੇ ਨੇ, ਕਿਉਂਕਿ ਉਹਨਾਂ ਦਾ ਜਿਹੜਾ ਵੇ ਆਫ ਥਿੰਕਿੰਗ ਹੁੰਦਾ ਨਾ, ਸੋਚਣ ਦਾ ਢੰਗ, ਹਮੇਸ਼ਾ ਪੁੱਠਾ, ਹਮੇਸ਼ਾ ਗਲਤ। ਉਹ ਕਦੇ ਵੀ ਚੰਗਾ ਨਹੀਂ ਸੋਚ ਸਕਦੇ। ਤੁਸੀਂ ਜਿੰਨੇ ਮਰਜ਼ੀ ਯਤਨ ਕਰੋ, ਉਹਨਾਂ ਨੂੰ ਸਮਝਾਉਣ ਦਾ ਯਤਨ ਕਰੋ ਕਿ ਨਹੀਂ ਭਰਾਵਾ, ਅਸੀਂ ਤੇ ਇਹ ਗੱਲ ਇਦਾਂ ਕਰ ਰਹੇ ਹਾਂ, ਪਰ ਨਹੀਂ, ਕਿਉਂਕਿ ਉਹਨਾਂ ਦਾ ਦਿਮਾਗ ਉਸ ਤਰ੍ਹਾਂ ਦਾ ਬਣ ਚੁੱਕਿਆ, ਉਹਨਾਂ ਦੇ ਸੋਚਣ ਦਾ ਢੰਗ ਉਸ ਤਰ੍ਹਾਂ ਦਾ ਬਣ ਚੁੱਕਿਆ, ਫਿਰ ਉਹਨਾਂ ਨੂੰ ਕਿਵੇਂ ਬਦਲਿਆ ਜਾਊ। ਤਾਂ ਜਿਹੜੇ ਰੱਬ ਨਾਲੋਂ ਟੁੱਟੇ ਹੋਏ ਬੰਦੇ ਨੇ, ਉਹ ਭਾਵੇਂ ਕਿਸੇ ਵੀ ਚੰਗੀ ਵੀ ਜਗ੍ਹਾ ਤੇ ਹੋਣ, ਕਿਉਂਕਿ ਉਹਨਾਂ ਦਾ ਦਿਮਾਗ ਆਪਣੇ ਆਪ ਦਾ ਨੈਗੇਟਿਵ ਹੋ ਚੁੱਕਾ ਹੁੰਦਾ, ਤਾਂ ਉਹ ਚੰਗੀ ਗੱਲ ਬੋਲ ਹੀ ਨਹੀਂ ਸਕਦੇ।
ਚੰਗਾ ਕਿਸੇ ਨਾਲ ਕੋਈ ਗੱਲਬਾਤ ਦੇ ਵਿੱਚ ਵੀ ਨਹੀਂ ਲਿਆ ਸਕਦੇ ਕੋਈ ਚੰਗੀਆਂ ਗੱਲਾਂ, ਕਿਉਂਕਿ ਉਹ ਨੈਗੇਟਿਵ ਹੋ ਚੁੱਕੇ ਨੇ। ਤੇ ਫਿਰ ਬਾਬਾ ਕਬੀਰ ਜੀ ਕਹਿੰਦੇ, ਜੇ ਬਾਸਣ ਕਾਰੂ ਪਰਸੀਏ ਤੋ ਕਛ ਲਾਗੇ ਦਾਗ। ਕਹਿੰਦੇ ਜੇ ਫਿਰ ਐਸੇ ਮਨੁੱਖ ਦਾ ਸੰਗ ਕੀਤਾ ਜਾਵੇ ਤਾਂ ਫਿਰ ਭਾਈ ਇਹ ਗੱਲ ਖਿਆਲ ਰੱਖਿਓ, ਕਹਿੰਦੇ ਜੇ ਗੰਦੇ ਭਾਂਡੇ ਨੂੰ, ਕਾਲੇ ਭਾਂਡੇ ਨੂੰ, ਮੈਲੇ ਭਾਂਡੇ ਨੂੰ ਵਰਤਾਂਗੇ ਤਾਂ ਉਹਦਾ ਥੋੜ੍ਹਾ ਬਹੁਤਾ ਦਾਗ ਤੇ ਫਿਰ ਲੱਗਦਾ ਏ। ਜਿਵੇਂ ਪੰਜਾਬੀ ਦੀ ਇੱਕ ਕਹਾਵਤ ਹੈ ਨਾ, ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ ਏ, ਉਹ ਗੱਲ ਹੋ ਜਾਂਦੀ ਹੈ। ਜਿਹੜਾ ਮਾੜੀ ਸੋਚ ਦਾ ਇਨਸਾਨ ਹੈ, ਰੱਬ ਨਾਲੋਂ ਟੁੱਟਿਆ ਹੋਇਆ ਇਨਸਾਨ ਹੈ, ਉਹਦਾ ਵੀ ਦਾਗ ਫਿਰ ਚੰਗੇ ਇਨਸਾਨਾਂ ਤੇ ਵੀ ਲੱਗ ਜਾਂਦਾ ਏ। ਕਈ ਵਾਰ ਕੰਮ ਕਿਸੇ ਇੱਕ ਨੇ ਗਲਤ ਕੀਤਾ ਹੁੰਦਾ ਹੈ ਨੈਗੇਟਿਵ ਸੋਚ ਦੇ ਬੰਦੇ ਨੇ, ਤੇ ਉਹਦੇ ਵਿੱਚ ਰਗੜੇ ਸਾਰੇ ਜਾਂਦੇ ਨੇ, ਕਸੂਰਵਾਰ ਜਿਹੜੇ ਬੇਕਸੂਰ ਹੁੰਦੇ ਨੇ ਉਹ ਵੀ ਬਣ ਜਾਂਦੇ ਨੇ। ਇਸੇ ਹੀ ਤਰ੍ਹਾਂ ਕਹਿੰਦੇ ਇਸ ਤਰ੍ਹਾਂ ਦੇ ਬਿਰਤੀ ਦੇ ਇਨਸਾਨ ਤੋਂ ਹਮੇਸ਼ਾ ਦੂਰ ਰਹੋ, ਥੋੜ੍ਹੀ ਦੂਰੀ ਬਣਾ ਕੇ ਰੱਖੋ, ਕਹਿੰਦੇ ਤਾਂ ਹੀ ਜੀਵਨ ਦੇ ਵਿੱਚ ਸ਼ਾਂਤੀ ਬਣੀ ਰਹਿ ਸਕਦੀ ਹੈ, ਨਹੀਂ ਤੇ ਨਹੀਂ ਰਹਿ ਸਕਦੀ। ਤੇ ਬਹੁਤੇ ਮਨੁੱਖ ਦੁਨੀਆ ਦੇ ਵਿੱਚ ਵੱਡੀ ਗਿਣਤੀ ਦੇ ਲੋਕ ਐਸੇ ਹੀ ਨੇ ਜਿਨ੍ਹਾਂ ਦੇ ਅੰਦਰ ਰੱਬ ਨਾਲ, ਸੱਚ ਨਾਲ ਪਿਆਰ ਨਹੀਂ ਹੈਗਾ, ਉਹ ਟੁੱਟੇ ਹੋਏ ਨੇ। ਤੇ ਟੁੱਟੇ ਨੇ ਹੋਣ ਦੇ ਬਾਵਜੂਦ ਕਰਕੇ ਹੀ ਉਹਨਾਂ ਦੇ ਜੀਵਨ ਦੇ ਵਿੱਚ ਕੋਈ ਸ਼ਾਂਤੀ ਨਹੀਂ ਹੈਗੀ, ਕੋਈ ਟਿਕਾਅ ਨਹੀਂ ਹੈਗਾ, ਉਹ ਕੋਈ ਚੰਗੀਆਂ ਗੱਲਾਂ ਨਹੀਂ ਕਰ ਸਕਦੇ ਤੇ ਆਪਣੇ ਆਲੇ ਦੁਆਲੇ ਪੂਰਾ ਇੱਕ ਨੈਗੇਟਿਵ ਮਾਹੌਲ ਬਣਾ ਕੇ ਰੱਖਦੇ ਨੇ। ਤੇ ਤੁਸੀਂ ਵੇਖਿਓ ਇਹਦਾ ਅਸਰ ਕਿਵੇਂ ਪੈਂਦਾ ਹੈ। ਕਿਸੇ ਚੰਗੇ ਇਨਸਾਨ ਦੇ ਕੋਲੇ ਬੈਠੋ ਨਾ, ਉਹਦੀਆਂ ਪੋਜ਼ਿਟਿਵ ਵਾਈਬਸ ਸਾਡੇ ਅੰਦਰ ਆਉਣੀਆਂ ਸ਼ੁਰੂ ਹੋ ਜਾਂਦੀਆਂ, ਤੇ ਜੇ ਕੋਈ ਨੈਗੇਟਿਵ ਇਨਸਾਨ ਹੈ ਉਹਦੀਆਂ ਵੀ ਵਾਈਬਸ ਸਾਡੇ ਅੰਦਰ ਆਉਣੀਆਂ ਸ਼ੁਰੂ ਹੋ ਜਾਂਦੀਆਂ, ਸਾਡਾ ਸੁਭਾਅ ਉਹਦੇ ਵਰਗਾ ਬਣਨਾ ਸ਼ੁਰੂ ਹੋ ਜਾਂਦਾ, ਅਸੀਂ ਉਹਦੇ ਵਾਂਗ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ। ਤਾਂ ਇਸ ਕਰਕੇ ਇਸ ਤਰ੍ਹਾਂ ਦੇ ਇਨਸਾਨਾਂ ਤੋਂ ਦੂਰ ਰਿਹਾ ਹੀ ਚੰਗਾ ਹੁੰਦਾ ਹੈ, ਕਿਉਂਕਿ ਉਹਨਾਂ ਨੇ ਕਦੇ ਵੀ ਨਹੀਂ ਬਦਲਣਾ ਹੁੰਦਾ। ਤੇ ਜਿਹੜੀ ਗੱਲ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ, ਕਹਿੰਦੇ ਸੁਆਣ ਪੂਛ ਜਿਉ ਭਇਓ ਨਾ ਸੂਧੋ ਬਹੁਤ ਯਤਨ ਮੈਂ ਕੀਨੋ। ਕਹਿੰਦੇ ਕੁੱਤੇ ਦੀ ਪੂਛ ਕਦੇ ਵੀ ਸਿੱਧੀ ਨਹੀਂ ਹੁੰਦੀ, ਮੈਂ ਬੜੇ ਹੀ ਯਤਨ ਕਰਕੇ ਵੇਖ ਲਏ। ਕਈ ਵਾਰ ਨਾ ਤੁਸੀਂ ਵੇਖੋਗੇ ਅਸੀਂ ਕਿਸੇ ਇਨਸਾਨ ਨਾਲ ਸਾਡਾ ਲਗਾਵ ਹੈ, ਪਿਆਰ ਹੈ, ਮੋਹ ਹੈ, ਜਿੱਥੇ ਅਸੀਂ ਪਿਆਰ ਰੱਖਣਾ ਚਾਹੁੰਦੇ ਹਾਂ, ਰਿਸ਼ਤੇ ਰੱਖਣਾ ਚਾਹੁੰਦੇ ਹਾਂ, ਉੱਥੇ ਅਸੀਂ ਬਹੁਤ ਵਾਰ ਨਿੰਮਦੇ ਵੀ ਹਾਂ, ਝੁਕਦੇ ਵੀ ਹਾਂ, ਝੁੱਕ ਕੇ ਰਹਿੰਦੇ ਵੀ ਹਾਂ, ਬੜਾ ਕੁਝ ਸਹਿਣ ਵੀ ਕਰਦੇ ਹਾਂ, ਧੀਰਜ ਰੱਖਦੇ ਹਾਂ ਕਿ ਨਹੀਂ ਚੱਲ ਕੋਈ ਨਾ, ਕਿਤੇ ਤਾਂ ਇਹ ਇਨਸਾਨ ਸਮਝੂਗਾ। ਪਰ ਕੁਝ ਲੋਕ ਇਸ ਤਰ੍ਹਾਂ ਦੇ ਹੀ ਹੁੰਦੇ ਨੇ ਜਿਵੇਂ ਕੁੱਤੇ ਦੀ ਪੂਛ, ਉਹ ਕਦੇ ਵੀ ਸਿੱਧੀ ਨਹੀਂ ਹੁੰਦੀ। ਉਦਾਹਰਨ ਗੁਰੂ ਪਾਤਸ਼ਾਹ ਨੇ ਲਈ ਹੈ, ਉਹ ਟੇਢੀ ਦੀ ਟੇਢੀ ਰਹਿੰਦੀ ਹੈ, ਵਿੰਗੀ ਦੀ ਵਿੰਗੀ ਰਹਿੰਦੀ ਹੈ। ਤੇ ਕੁਝ ਇਨਸਾਨਾਂ ਨੂੰ ਤੁਸੀਂ ਜਿੰਨਾ ਮਰਜ਼ੀ ਸਮਝਾ ਲਓ, ਹੱਥ ਜੋੜ ਲਓ, ਨਿਵ ਜਾਓ ਉਹਨਾਂ ਅੱਗੇ, ਉਹਨਾਂ ਦੇ ਤਰਲੇ ਕਰ ਲਓ, ਉਹਨਾਂ ਨੂੰ ਸਮਝਾ ਦਿਓ ਕਿ ਨਹੀਂ ਮੈਂ ਇੱਥੇ ਗਲਤ, ਮੈਂ ਆਹ ਗੱਲ ਕਹਿ ਰਿਹਾ, ਪਰ ਉਹ ਕਦੇ ਵੀ ਸਿੱਧੇ ਨਹੀਂ ਹੁੰਦੇ।
ਤੇ ਉਹ ਖੁਦ ਇੰਨੇ ਗਲਤ ਹੁੰਦੇ ਨੇ ਕਿ ਉਹ ਤੁਹਾਨੂੰ ਗਲਤ ਕਰ ਦੇਣਗੇ, ਸਹੀ ਨੂੰ ਗਲਤ ਠਹਿਰਾ ਦੇਣਗੇ, ਪਰ ਆਪ ਆਪਣੀ ਗਲਤੀ ਨਹੀਂ ਮੰਨਣਗੇ, ਕਿਉਂਕਿ ਚਲਾਕ ਬਿਰਤੀ ਬਣ ਚੁੱਕੇ ਹੁੰਦੇ ਨੇ। ਵਿੰਗੀ ਪੂਛ ਰਹਿਣ ਦਾ ਇਹੋ ਹੀ ਅਰਥ ਹੁੰਦਾ ਹੈ ਨਾ ਕਿ ਵਿੰਗੇ ਹੀ ਰਹਿੰਦੇ ਨੇ ਹਮੇਸ਼ਾ, ਸਿੱਧੇ ਨਹੀਂ ਹੁੰਦੇ ਕਦੇ ਵੀ। ਭਾਵੇਂ ਉਹਨਾਂ ਦਾ ਕੋਈ ਘਰ ਪਰਿਵਾਰ ਦਾ ਰਿਸ਼ਤਾ ਵਿਗੜਦਾ ਹੋਵੇ, ਭੈਣ ਭਰਾ ਦਾ ਰਿਸ਼ਤਾ ਵਿਗੜਦਾ ਹੋਵੇ, ਭਰਾਵਾਂ ਦਾ ਰਿਸ਼ਤਾ ਵਿਗੜਦਾ ਹੋਵੇ, ਪਤੀ ਪਤਨੀ ਦਾ ਰਿਸ਼ਤਾ ਵਿਗੜਦਾ ਹੋਵੇ, ਪਰ ਉਹ ਕਦੇ ਵੀ ਨਹੀਂ ਬਦਲਦੇ। ਉਹ ਉੱਦਾਂ ਦੇ ਉੱਦਾਂ ਦੇ ਹੀ ਰਹਿੰਦੇ ਨੇ। ਜਿੰਨੇ ਮਰਜ਼ੀ ਲੱਖ ਯਤਨ ਕਰ ਲਈਏ, ਕਦੇ ਨਹੀਂ ਬਦਲਦੇ। ਤਾਂ ਫਿਰ ਜਿਹੜਾ ਪ੍ਰਸ਼ਨ ਮੈਨੂੰ ਪੁੱਛਿਆ ਗਿਆ ਸੀ ਕਿ ਜੇ ਫੈਮਿਲੀ ਮੈਂਬਰ ਐਸਾ ਕੋਈ ਹੋਵੇ ਤਾਂ ਉੱਥੇ ਕੀ ਕਰੀਏ, ਉੱਥੇ ਕਿਵੇਂ ਉਹਨਾਂ ਨਾਲ ਡੀਲ ਕਰੀਏ, ਉਹ ਬਦਲ ਜਾਣ ਜਾਂ ਨਹੀਂ ਬਦਲਣਗੇ, ਕਿਵੇਂ ਖਹਿੜਾ ਛੁਡਾਈਏ। ਤਾਂ ਦੇਖੋ ਭੈਣੋ ਵੀਰੋ, ਇੱਕ ਗੱਲ ਤੇ ਇਹ ਹੈ ਕਿ ਕੁਝ ਰਿਸ਼ਤੇ ਨਾਤੇ ਐਸੇ ਹੁੰਦੇ ਨੇ ਜਿੱਥੋਂ ਅਸੀਂ ਛੱਡ ਕੇ ਤਾਂ ਨਹੀਂ ਭੱਜ ਸਕਦੇ। ਜੇ ਇਸ ਤਰ੍ਹਾਂ ਦੀ ਬਿਰਤੀ ਦਾ ਕੋਈ ਇਨਸਾਨ ਘਰ ਦੇ ਵਿੱਚ ਹੈ, ਫੈਮਿਲੀ ਮੈਂਬਰਸ ਹੈਗੇ ਨੇ, ਉੱਥੋਂ ਛੱਡ ਕੇ ਨਹੀਂ ਅਸੀਂ ਭੱਜ ਸਕਦੇ। ਇਹ ਗੱਲ ਤੇ ਪਹਿਲੀ ਪੱਕੀ ਹੈ। ਨਾ ਛੱਡ ਕੇ ਭੱਜਣ ਦੀ ਮੈਂ ਗੱਲ ਕਹਿ ਰਿਹਾ ਕਿ ਕੋਈ ਛੱਡ ਕੇ ਭੱਜੇ ਇੱਦਾਂ। ਹਾਂ, ਕੁਝ ਮੇਜਰ ਇਸ਼ੂਜ਼ ਹੁੰਦੇ ਨੇ ਜਿਨ੍ਹਾਂ ਤੇ ਤਾਂ ਫਿਰ ਸਿੱਧੇ ਰੂਪ ਵਿੱਚ ਮੈਂ ਕਹਾਂ ਉੱਥੇ ਤਾਂ ਰਿਸ਼ਤੇ ਖਤਮ ਹੋ ਜਾਣੇ ਚਾਹੀਦੇ ਨੇ। ਜਿੱਥੇ ਮੇਜਰ ਕੋਈ ਇਸ਼ੂ ਬਣ ਚੁੱਕੇ ਨੇ, ਜਿੱਥੇ ਪਤਾ ਹੀ ਹੈ ਕਿ ਹੁਣ ਤਾਂ ਨਿਭਣੀ ਨਹੀਂ, ਉੱਥੇ ਸਾਈਡ ਤੇ ਹੋ ਜਾਓ, ਅਗਲੇ ਨੂੰ ਆਪਣੀ ਜ਼ਿੰਦਗੀ ਜਿਉਣ ਦਿਓ, ਤੁਸੀਂ ਆਪਣੀ ਜ਼ਿੰਦਗੀ ਜਿਉ ਲਓ। ਪਰ ਜੇ ਕੋਈ ਛੋਟੀਆਂ-ਮੋਟੀਆਂ ਗੱਲਾਂ ਨੇ, ਕੋਈ ਚਲੋ ਗੁੱਸੇ ਗਿਲੇ ਦੀ ਗੱਲ ਹੈ, ਕੋਈ ਮਾੜਾ ਮੋਟਾ ਗੁੱਸਾ ਮਿੱਲਾ ਹੁੰਦਾ ਹੈ, ਜਿਵੇਂ ਘਰਾਂ ਦੇ ਵਿੱਚ ਘਰੇਲੂ ਲੜਾਈਆਂ ਹੁੰਦੀਆਂ ਨੇ, ਉਹਦੇ ਤੇ ਨਹੀਂ, ਤਾਂ ਉਹਦੇ ਤੇ ਹਮੇਸ਼ਾ ਕੁਝ ਗੱਲਾਂ ਨੂੰ ਮੈਂ ਜੋ ਆਨਸਰ ਆਪ ਸਭ ਨੂੰ ਦੇਣਾ ਚਾਹੂੰਗਾ ਉਹ ਹੈ ਨਜ਼ਰ ਅੰਦਾਜ਼, ਸਹਿਣਸ਼ੀਲਤਾ। ਬਹੁਤ ਗੱਲਾਂ ਨੂੰ ਜੇ ਤੁਸੀਂ ਰਿਸ਼ਤਾ ਨਿਭਾਉਣਾ ਚਾਹੁੰਦੇ ਹੋ, ਪਿਆਰ ਨਿਭਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਬਹੁਤ ਕੁਝ ਨਜ਼ਰ ਅੰਦਾਜ਼ ਕਰਕੇ ਚੱਲਣਾ ਪੈਂਦਾ, ਬਹੁਤ ਕੁਝ। ਸੱਚ ਜਾਣਿਓ, ਜੇ ਸੱਚੇ ਇਨਸਾਨ ਨੂੰ ਨਾ, ਇੱਕ ਸੱਚੇ ਇਨਸਾਨਾਂ 'ਚ ਇਹ ਬਹੁਤ ਜ਼ਿਆਦਾ ਗੱਲ ਗਹਿਰੀ ਚੱਲ ਜਾਂਦੀ, ਉਹਨਾਂ ਨੂੰ ਨੋਟ ਹਰ ਗੱਲ ਹੁੰਦੀ ਏ। ਜੇ ਤੁਹਾਨੂੰ ਨੋਟ ਹਰ ਗੱਲ ਹੁੰਦੀ ਏ ਨਾ, ਕੌਣ ਕੀ ਕਰ ਰਿਹਾ, ਕਿਵੇਂ ਬਿਹੇਵ ਕਰ ਰਿਹਾ, ਤਾਂ ਉੱਥੇ ਫਿਰ ਸਹਿਣਸ਼ੀਲਤਾ ਵੱਡੀ ਬਣਾ ਕੇ ਚੱਲਿਓ, ਕਿਉਂਕਿ ਰਿਸ਼ਤਿਆਂ ਤੋਂ ਭੱਜ ਤੁਸੀਂ ਸਕਣਾ ਨਹੀਂ, ਕਿਉਂਕਿ ਤੁਸੀਂ ਸੱਚੇ ਹੋ, ਤੁਸੀਂ ਟੁੱਟਣਾ ਵੀ ਨਹੀਂ ਚਾਹੁੰਦੇ, ਜੁੜੇ ਵੀ ਰਹਿਣਾ ਚਾਹੁੰਦੇ ਹੋ, ਤਾਂ ਫਿਰ ਨਜ਼ਰਅੰਦਾਜ਼ ਹੀ ਕਰ ਸਕਦੇ ਹੋ, ਕਿਉਂਕਿ ਨਜ਼ਰਅੰਦਾਜ਼ ਕਰਨ ਤੋਂ ਬਿਨਾਂ ਕੋਈ ਹੀਲਾ ਨਹੀਂ ਉਹਦਾ ਕੋਈ ਹੈਗਾ। ਜੇ ਆਪਾਂ ਛੱਡਾਂਗੇ ਤਾਂ ਉਹ ਫਿਰ ਬਹੁਤ ਕੁਝ ਬਿਖਰ ਜਾਂਦਾ, ਬਹੁਤ ਰਿਸ਼ਤੇ ਨਾਤੇ ਟੁੱਟ ਜਾਂਦੇ ਨੇ। ਤਾਂ ਜੋ ਮੇਰੀ ਤੁਹਾਨੂੰ ਇੱਕ ਐਡਵਾਈਜ਼ ਹੈ, ਇੱਕ ਸਲਾਹ ਹੈ, ਇੱਕ ਇਹਦਾ ਆਨਸਰ ਹੈ, ਤਾਂ ਉੱਥੇ ਕੁਝ ਗੱਲਾਂ ਨੂੰ ਨਜ਼ਰਅੰਦਾਜ਼ ਕਰਕੇ ਚੱਲੋ, ਉਹਨਾਂ ਨੂੰ ਇਗਨੋਰ ਕਰਕੇ ਚੱਲੋ। ਤੇ ਦੂਜੀ ਗੱਲ, ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਪਾਤਸ਼ਾਹ ਇਹਨੂੰ ਵੀ ਸੁਮੱਤ ਆਵੇ, ਇਹਨੂੰ ਮੱਤ ਬੁੱਧ ਬਖਸ਼ੋ। ਘਰੇ ਗੁਰਬਾਣੀ ਦਾ ਮਾਹੌਲ ਬਣਾਓ, ਸਵੇਰੇ ਸ਼ਾਮ ਬਾਣੀ ਪੜ੍ਹੋ, ਕੀਰਤਨ ਸੁਣੋ, ਸਵੇਰੇ ਸ਼ਾਮ ਉਹਦੇ ਵਿੱਚ ਲਗਨ ਲਾਓ ਆਪਣੀ। ਤੇ ਜਿਸ ਵੀ ਇਨਸਾਨ 'ਚ ਤੁਹਾਨੂੰ ਇਸ ਤਰ੍ਹਾਂ ਦੀਆਂ ਗੱਲਾਂ ਲੱਗਦੀਆਂ, ਉਹਦੇ ਤੇ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕਰ ਸਕੋ, ਕਰ ਲਓ ਕਿ ਉਹ ਗੁਰਬਾਣੀ ਨਾਲ ਥੋੜ੍ਹਾ ਥੋੜ੍ਹਾ ਜੁੜੇ। ਤੇ ਜੇ ਤੁਹਾਨੂੰ ਲੱਗਦਾ ਜੁੜ ਵੀ ਨਹੀਂ ਰਿਹਾ, ਉਹ ਤਾਂ ਗੱਲ ਸੁਣ ਵੀ ਨਹੀਂ ਰਿਹਾ, ਫਿਰ ਬੰਦਾ ਕੀ ਕਰੇ? ਤਾਂ ਫਿਰ ਦੇਖੋ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਫਿਰ ਆਪਣੇ ਆਪ ਨੂੰ ਸੁਧਾਰੋ ਬਸ। ਉਸ ਇਨਸਾਨ ਨੂੰ ਉਹ ਜਿਵੇਂ ਰਹਿ ਰਿਹਾ ਉਹਨੂੰ ਉਵੇਂ ਜਿਉਣ ਦਿਓ, ਪਰ ਕਲੀਅਰ ਤੁਹਾਨੂੰ ਬੋਲਣਾ ਪੈਣਾ।
ਜੇ ਜ਼ਿਆਦਾ ਚੁੱਪ ਰਹੋਗੇ ਨਾ, ਤਾਂ ਫਿਰ ਜ਼ਿਆਦਾ ਸਹਿਣ ਕਰਨਾ ਪੈਣਾ। ਜੇ ਕੋਈ ਇਸ ਤਰ੍ਹਾਂ ਦੀ ਬਿਰਤੀ ਦਾ ਹੈ, ਉਹਨੂੰ ਕਲੀਅਰਲੀ ਕਹੋ ਵੀ ਤੇਰਾ ਸੁਭਾਅ ਇਦਾਂ ਦਾ, ਤੂੰ ਇਦਾਂ ਰਹਿ ਤੇ ਮੈਨੂੰ ਇਦਾਂ ਰਹਿ ਲੈਣ ਦੇ ਫਿਰ, ਹਨਾ? ਫਿਰ ਵਾਧੂ ਦੇ ਫਸਾਦ ਨਹੀਂ ਪੈਦਾ ਹੋਣਗੇ। ਵੀ ਠੀਕ ਹੈ, ਜੇ ਤੈਨੂੰ ਇਦਾਂ ਚੰਗਾ ਲੱਗਦਾ ਤੂੰ ਇਦਾਂ ਰਹਿ, ਮੈਨੂੰ ਇਦਾਂ ਚੰਗਾ ਮੈਂ ਇਦਾਂ ਰਹਿੰਦਾ, ਪਰ ਆਪਾਂ ਰਿਸ਼ਤੇ ਨੂੰ ਤੇ ਬਣਾ ਕੇ ਰੱਖੀਏ ਨਾ। ਵਖਰੇਵੇਂ ਤੇ ਰਹਿੰਦੇ ਹੀ ਨੇ। ਪੰਜ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਜੇ ਫੈਮਿਲੀ 'ਚ ਪੰਜ ਪੰਜ ਮੈਂਬਰ ਨੇ ਤਾਂ ਸਾਰਿਆਂ ਦੇ ਸੁਭਾਅ, ਰਹਿਣ ਸਹਿਣ, ਖਾਣ ਪੀਣ ਸਾਰਾ ਕੁਝ ਵੱਖਰਾ ਹੁੰਦਾ ਏ। ਫਿਰ ਆਪਾਂ ਇੱਕ ਦੂਜੇ ਨੂੰ ਘਰੋਂ ਥੋੜਾ ਕੱਢ ਦਿੰਨੇ ਆ, ਘਰੇ ਹੀ ਰਹਿੰਦੇ ਆ ਨਾ ਆਪਾਂ। ਤਾਂ ਇਸੇ ਹੀ ਤਰ੍ਹਾਂ ਜੇ ਕੋਈ ਫੈਮਿਲੀ ਮੈਂਬਰ ਵੀ ਇਸ ਤਰ੍ਹਾਂ ਦਾ ਹੋਵੇ ਤਾਂ ਉਸ ਬਿਰਤੀ ਦੇ ਨਾਲ ਵੀ ਨਿਭਣਾ ਪੈਂਦਾ ਹੁੰਦਾ ਏ, ਰਿਸ਼ਤੇ ਨਿਭਾਉਣੇ ਪੈਂਦੇ ਹੁੰਦੇ ਨੇ। ਛੱਡ ਕੇ ਨਹੀਂ ਭੱਜਣਾ, ਫਰਜ਼ ਨੇ, ਜ਼ਿੰਮੇਵਾਰੀਆਂ ਨੇ, ਇਹੋ ਹੀ ਧਰਮ ਹੈ ਸਾਡਾ ਕਿ ਰਿਸ਼ਤਿਆਂ ਨੂੰ ਨਿਭਾਉਣਾ ਹੈ। ਪਰ ਜੇ ਇਸ ਤਰ੍ਹਾਂ ਦੀ ਬਿਰਤੀ ਦਾ ਕੋਈ ਇਨਸਾਨ ਹੈ, ਕਲੀਅਰਲੀ ਉਹਦੇ ਨਾਲ ਕਹੋ ਵੀ ਤੇਰਾ ਸੁਭਾਅ ਇਦਾਂ, ਮੇਰਾ ਸੁਭਾਅ ਇਦਾਂ, ਫਿਰ ਗੱਲ ਕਲੀਅਰ ਹੋ ਜਾਂਦੀ ਹੈ। ਜਦੋਂ ਕਲੀਅਰ ਹੋ ਗਈ, ਉਸ ਤੋਂ ਬਾਅਦ ਵੀ ਜੇ ਇਨਸਾਨ ਜਾਣ ਬੁੱਝ ਕੇ ਉਸ ਤਰ੍ਹਾਂ ਦੀਆਂ ਹਰਕਤਾਂ ਕਰ ਰਿਹਾ, ਤਾਂ ਫਿਰ ਉੱਥੇ ਮੈਂ ਅਖੀਰਲੀ ਮੈਂ ਕਹਿ ਨਹੀਂ ਰਿਹਾ ਕਿ ਇਦਾਂ ਹੀ ਕਰੋ, ਤਾਂ ਫਿਰ ਉੱਥੇ ਥੋੜਾ ਬਹੁਤਾ ਸਾਈਡ ਤੇ ਹੋਣਾ ਪੈਂਦਾ ਹੁੰਦਾ ਹੈ, ਥੋੜਾ ਬਹੁਤਾ ਫਰਕ ਪਾਉਣਾ ਪੈਂਦਾ, ਪਿੱਛੇ ਹਟਣਾ ਪੈਂਦਾ ਜਾਂ ਅੱਗੇ ਵਧਣਾ ਪੈਂਦਾ, ਕੁਝ ਨਾ ਕੁਝ ਕਰਨਾ ਪੈਂਦਾ। ਨਹੀਂ ਤਾਂ ਫਿਰ ਤੁਸੀਂ ਮਰ ਮਰ ਕੇ ਜ਼ਿੰਦਗੀ ਜਿਉਂਦੇ ਹੋ। ਤੇ ਕੌਣ ਹੈ ਐਸਾ ਜਿਹੜਾ ਮਰ ਮਰ ਕੇ ਜ਼ਿੰਦਗੀ ਜਿਉਣਾ ਚਾਹੁੰਦਾ ਬੇਵਜ੍ਹਾ? ਉਹ ਵੀ ਜਦੋਂ ਕੋਈ ਕਾਰਨ ਨਾ ਹੋਵੇ, ਜਦੋਂ ਕੋਈ ਮੇਜਰ ਇਸ਼ੂ ਨਾ ਹੋਵੇ, ਫਿਰ ਬੰਦਾ ਬੇਵਜ੍ਹਾ ਪਰੇਸ਼ਾਨ ਹੋ ਰਿਹਾ, ਫਿਰ ਉੱਥੇ ਕੀ ਕਰੇ ਬੰਦਾ? ਅਰਦਾਸ ਕਰੋ। ਮੈਂ ਤਾਂ ਪਹਿਲੀ ਗੱਲ ਇਹੀ ਕਹੂੰਗਾ, ਵਾਹਿਗੁਰੂ ਸਭ ਕੁਝ ਠੀਕ ਕਰਨ। ਜੇ ਨਹੀਂ ਠੀਕ ਹੋ ਰਿਹਾ, ਇਗਨੋਰ ਕਰੋ। ਇਗਨੋਰ ਕਰਨ ਦੇ ਬਾਵਜੂਦ ਵੀ ਕੁਝ ਠੀਕ ਨਹੀਂ ਹੋ ਰਿਹਾ, ਤਾਂ ਫਿਰ ਉੱਥੇ ਫੈਸਲਾ ਤੁਹਾਡੇ ਹੱਥ ਵਿੱਚ ਹੈ। ਬੇਵਜ੍ਹਾ ਪਰੇਸ਼ਾਨ ਨਾ ਕਰੋ ਆਪਣੇ ਆਪ ਨੂੰ। ਸੋ I hope ਕਿ ਇਹ ਗੁਰਬਾਣੀ ਦੇ ਦਾਇਰੇ ਵਿੱਚ ਰਹਿ ਕੇ ਮੈਂ ਗੱਲਾਂ ਠੀਕ ਕੀਤੀਆਂ ਹੋਣ। ਜੇ ਤੁਹਾਨੂੰ ਲੱਗਦਾ ਕੋਈ ਗੱਲ ਮੇਰੀ ਗਲਤ ਹੈ ਤਾਂ ਉਹਨੂੰ ਐਕਸੈਪਟ ਨਾ ਕਰਿਓ, ਉਹਨੂੰ ਪ੍ਰਵਾਨ ਨਾ ਕਰਿਓ। ਜੇ ਗੱਲ ਕੋਈ ਚੰਗੀ ਲੱਗਦੀ ਹੈ, ਉਹਨੂੰ ਆਪਣੇ ਤੱਕ ਰੱਖਿਓ, ਕਿਉਂਕਿ ਸੁਣਨ ਵਾਲੇ ਦੀਆਂ ਗੱਲਾਂ ਸੁਣਨਾ ਜ਼ਰੂਰੀ ਹੈ, ਮੰਨਣਾ ਅਸੀਂ ਆਪਣੇ ਆਪ ਦੀ ਸੋਚ ਦੇ ਅਨੁਸਾਰ ਹੁੰਦਾ ਹੈ। ਸੋ ਆਪ ਸਭ ਦਾ ਧੰਨਵਾਦ ਜੇ ਹੁਣ ਤੱਕ ਆਪ ਚੈਨਲ ਤੇ ਜੁੜੇ ਹੋਏ ਹੋ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਇੰਸਟਾਗ੍ਰਾਮ ਤੇ ਇਸ ਤਰ੍ਹਾਂ ਦੀਆਂ ਰੀਲਸ ਮੈਂ ਪਾਉਂਦਾ ਰਹਿੰਦਾ, ਉੱਥੋਂ ਮੈਨੂੰ ਪ੍ਰਸ਼ਨ ਮਿਲਦੇ ਨੇ, ਮੈਂ ਤੁਹਾਡੇ ਤੱਕ ਪਹੁੰਚਾਉਂਦਾ। ਤੇ ਅੱਗੇ ਵੀ ਤੁਹਾਡੇ ਤੱਕ ਇਸੇ ਹੀ ਤਰ੍ਹਾਂ ਗੁਰਬਾਣੀ ਦੀ ਸੇਧ ਦੇ ਅਨੁਸਾਰ ਆਪਾਂ ਗੁਰਬਾਣੀ ਦੇ ਦਾਇਰੇ ਦੇ ਅਨੁਸਾਰ ਗੱਲਾਂ ਨੂੰ ਸਮਝਦੇ ਰਹਾਂਗੇ। ਫਿਰ ਦੁਬਾਰਾ thank you so ਮੱਚ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।